ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ।
ਅਸੀਂ ਨਹੀਂ ਲੈਣਾ ਯਾਰ।
ਲੱਗਿਆ ਜੀ ਆਪਾਂ ਅੱਜ ਦਾ ਜਿਹੜਾ ਬਲੌਗ ਸ਼ੁਰੂ ਕਰਨ ਜੀ।
ਰੁਪਏ ਜੋਗੇ ਹੀ ਨੇ।
ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ।
ਹੈਪੀ ਦੀਵਾਲੀ ਕਹਿਣਾ, ਮੱਥਾ ਟੇਕਣਾ।
ਤੇ ਅੱਜ ਹੈਗੀ ਹੈ ਜੀ ਵੀਹ ਤਰੀਕ ਤੇ ਲੱਗੇ ਹੋਏ ਆ ਜੀ ਦੀਵਾਲੀ ਦਾ ਜਿਹੜਾ ਅੱਜ ਹੁਣ ਸਮਾਨ ਲੈਣ ਜਾਣਾ ਹੈ ਸ਼੍ਰੀ ਚਮਕੌਰ ਸਾਹਿਬ ਤੋਂ। ਤੇ ਅੱਜ ਹਿੰਦੂ ਧਰਮ ਵੀਰਾਂ ਨੇ ਅੱਜ ਮਨਾਈ ਦੀਵਾਲੀ ਆ ਜੀ, ਜਦੋਂ ਰਾਮਚੰਦਰ ਜੀ ਆਪਣਾ ਬਨਵਾਸ ਕੱਟ ਕੇ, ਚੌਦਾਂ ਸਾਲ ਦਾ ਬਨਵਾਸ ਕੱਟ ਕੇ ਉਹ ਆਪਣੇ ਰਾਜ ਮਹਿਲ ਵਾਪਸ ਹੋਏ ਤੇ ਤੇ ਉਸ ਟਾਈਮ ਦੇ ਵਿੱਚ ਉਹਨਾਂ ਦੀ ਖੁਸ਼ੀ ਦੇ ਵਿੱਚ ਦੀ ਦੀਵੇ ਦੀਪਕ ਜਗਾਏ ਗਏ, ਰੋਸ਼ਨ ਕੀਤਾ ਗਿਆ ਮਹਿਲ ਨੂੰ। ਤੇ ਕੱਲ੍ਹ ਨੂੰ ਹੈਗੀ ਆ ਜੀ ਇੱਕੀ ਤਰੀਕ। ਇੱਕੀ ਤਰੀਕ ਨੂੰ ਸਿੱਖ ਧਰਮ ਦੀ ਦੀਵਾਲੀ ਬੰਦੀ ਵਿਛੋੜ ਦਿਵਸ ਆ ਜੀ। ਸਾਡੇ ਗੁਰੂ ਛੇਵੇਂ ਪਾਤਸ਼ਾਹੀ ਉਹਨਾਂ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਬਵੰਜਾ ਰਾਜਿਆਂ ਨੂੰ ਛੁਡਾ ਕੇ ਲਿਆਂਦਾ ਤਾ ਜੀ। ਤੇ ਉਹਦੇ ਆਪਾਂ ਸਿੱਖ ਧਰਮ ਤਾਂ ਮਨਾਉਂਦੇ ਆ ਜੀ ਦੀਵਾਲੀ, ਸਿੱਖ ਧਰਮ ਦੀ ਦੀਵਾਲੀ ਇੱਕੀ ਤਰੀਕ ਨੂੰ। ਤੇ ਦੋ ਦੀਵਾਲੀਆਂ ਜੀ ਐਤਕੀ, ਕੋਈ ਕਿਸੇ ਨੇ ਅੱਜ ਮੱਥਾ ਟੇਕ ਲੈਣਾ ਜੀ ਤੇ ਕੱਲ੍ਹ ਨੂੰ ਕਿਸੇ ਨੇ, ਕਿਉਂਕਿ ਅਸੀਂ ਤਾਂ ਦੇਖੋ ਜੀ ਕੱਲ੍ਹ ਨੂੰ ਟੇਕਣਾ। ਹਰਿਮੰਦਰ ਸਾਹਿਬ ਦਾ ਇੱਕੀ ਤਰੀਕ ਨੂੰ ਦੀਵਾਲੀ ਮਨਾਈ ਜਾਣੀ ਹੈ ਜੀ। ਤੇ ਅਸੀਂ ਵੀ ਉਹਨਾਂ ਦੇ ਜਿਹੜੀ ਇੱਕੀ ਤਰੀਕ ਆ ਕੱਲ੍ਹ ਨੂੰ ਮੱਥਾ ਟੇਕਣਾ। ਸਾਡੇ ਦਾ ਤਕਰੀਬਨ ਜਿੰਨੇ ਵੀ ਸਾਡਾ ਪਿੰਡ ਆ ਜੀ, ਉਹਨਾਂ ਨੇ ਇੱਕੀ ਤਰੀਕ ਨੂੰ ਹੀ ਮਨਾਉਣੀ ਹੈ ਦੀਵਾਲੀ। ਸਾਡੇ ਪਿੰਡ ਵੱਲ ਤੇ ਤਕਰੀਬਨ ਇੱਕੀ ਤਰੀਕ ਨੂੰ ਮਨਾਈ ਜਾਣੀ ਹੈ ਦੀਵਾਲੀ। ਤੇ ਸਾਨੂੰ ਆਪਣੇ ਕਮੈਂਟ ਜ਼ਰੂਰ ਦਿਓ ਜੀ, ਕਿਹਨੇ ਅੱਜ ਦੀਵਾਲੀ ਮਨਾਈ ਹੈ ਜੀ ਤੇ ਕਿਹਨੇ ਇੱਕੀ ਤਰੀਕ ਨੂੰ ਮਨਾਉਣੀ ਆ, ਸਾਨੂੰ ਜ਼ਰੂਰ ਆਪਣੇ ਕਮੈਂਟ ਦਿਓ। ਤੇ ਇੱਧਰ ਚਰਨਜੀਤ ਕੌਰ ਤੇ ਮੇਰੇ ਵੱਡੇ ਬਾਈ ਦੀ ਹੋ ਰਹੀ ਅੱਜ ਲੜਾਈ। ਲੜਾਈ ਕਾਹਤੇ ਹੋ ਰਹੀ ਆ, ਉਹ ਵੀ ਆਪਾਂ ਤੁਹਾਨੂੰ ਦੱਸਦੇ ਆ। ਪਹਿਲਾਂ ਆਪਾਂ ਇੱਧਰ ਗੱਲ ਕਰਦੇ ਆ ਜੀ, ਮਾਤਾ ਬੈਠੀ ਆ, ਮਾਤਾ ਲੱਗੀ ਹੋਈ ਹੈ ਇਹਨਾਂ ਦਾ ਫੈਸਲਾ ਕਰਾਉਣ, ਪਰ ਹਜੇ ਤੱਕ ਜਿਹੜੀ ਇਹ ਪੰਚਾਇਤ ਬੈਠੀ ਆ, ਹਜੇ ਤੱਕ ਕੋਈ ਇਹਨਾਂ ਦਾ ਕੋਈ ਹਲੇ ਲੈਣ ਟਿਕਾਣਾ ਸੁਰ ਨਹੀਂ।
ਅਸੀਂ ਕੱਢ ਲਈ, ਅਸੀਂ ਕੱਢ ਲਈ ਹੱਲ ਹੱਲ ਕੱਢ ਲਿਆ।
ਤੇ ਹਾਂ ਹਾਂ ਕਹਿੰਦੇ ਕੱਢ ਲਿਆ ਜੀ। ਉਹ ਪੁੱਛਦੇ ਆਪਾਂ ਨੂੰ, ਪਹਿਲਾਂ ਮਾਤਾ ਨਾਲ ਮੁਲਾਕਾਤ ਕਰੋ ਜੀ।
ਮਹਾਰਾਜ ਤੁਹਾਨੂੰ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਰੱਖੇ। ਆਪਾਂ ਨਾ ਦੀਵਾਲੀ ਤਾਂ ਸਵੇਰ ਨੂੰ ਮਨਾਉਣੀ ਹੈ, ਪਰ ਜਿਹੜੀ ਅੱਜ ਬਹੁਤ ਫਿਰਦੇ ਕਹਿੰਦੇ ਵੀ ਅੱਜ ਦੀਵਾਲੀ ਹੈ, ਆਪਣੀ ਤਾਂ ਪੁੱਤ ਸਵੇਰ ਨੂੰ।
ਬੀਬੀ ਪਤਾ ਕਿਆ, ਜਿਹੜੀ ਅੱਜ ਆ ਦੀਵਾਲੀ ਆ ਨਾ, ਹਿੰਦੂ ਧਰਮ ਵੀਰਾਂ ਨੇ ਅੱਜ ਮਨਾਉਣੀ ਆ। ਤੇ ਅੱਜ ਵਾਲੇ ਦਿਨ ਜਦੋਂ ਸ਼੍ਰੀ ਰਾਮਚੰਦਰ ਚੌਦਾਂ ਸਾਲ ਦਾ ਬਨਾਸ ਕੱਟ ਕੇ ਆਏ ਤੇ ਨਾ, ਤੇ ਉਹਨਾਂ ਦੀ ਖੁਸ਼ੀ ਦੇ ਵਿੱਚ ਦੀਵੇ ਜਗਾਏ ਗਏ ਤੇ ਰੋਸ਼ਨ ਕੀਤਾ ਗਿਆ ਤਾਂ।
ਜਿਹੜੀ ਮਾਤਾ ਦੀ ਜਿਹੜੀ ਮਾਤਾ ਦੀ ਪੂਜਾ ਕਰਦੇ ਆ, ਉਹ ਅੱਜ ਤੋਂ ਦੁਪਹਿਰ ਤੋਂ ਉਹਨਾਂ ਦਾ ਟਾਈਮ ਸ਼ੁਰੂ ਹੋ ਕੇ ਕੱਲ ਪੰਜ ਵਜੇ ਤੱਕ ਆ।
ਸ਼ੁਰੂ ਹੋਏ ਨਾ।
ਉਹਨਾਂ ਨੂੰ ਤਾਂ ਫਿਰ ਅੱਜੇ ਕਰਨਾ ਪੈਣਾ ਸ਼ੁਰੂ ਉਹ।
ਹਾਂ, ਕੱਲ੍ਹ ਨੂੰ ਪੰਜ ਵਜੇ ਤੱਕ ਉਹਨਾਂ ਨੇ ਅੱਜ ਇਹ ਕਰਨਾ ਪੈਣਾ।
ਹਾਂ, ਆਪਾਂ ਕਿਹੜਾ ਪੂਜਾ ਕਰਦੇ ਆ।
ਬਿਲਕੁਲ ਤੇਰੀ ਗੱਲ, ਹਾਂ ਬਿਲਕੁਲ, ਪੂਜਾ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਅੱਜ ਤੋਂ ਹੀ ਸ਼ੁਰੂ ਕਰਨਾ ਪੈਣਾ। ਤੇ ਕੱਲ੍ਹ ਨੂੰ ਹੈਗੀ ਆ ਜੀ ਇੱਕੀ ਤਰੀਕ ਤੇ ਬੰਦੀ ਛੋੜ ਦਿਵਸ, ਜਿਹੜੇ ਸਿੱਖ ਧਰਮ ਆਪਣੇ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਛੇਵੇਂ ਪਾਤਸ਼ਾਹੀ ਗਵਾਲੀਅਰ ਦੇ ਕਿਲ੍ਹੇ ਵਿੱਚ ਉਹਨਾਂ ਨੇ ਰਾਜਿਆਂ ਨੂੰ, ਬਵੰਜੇ ਰਾਜਿਆਂ ਨੂੰ ਮੁਕਤ ਕਰਵਾਇਆ ਤਾ। ਤੇ ਇੱਧਰ ਚਰਨਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅੱਜ ਸਾਡੇ ਹੋਇਆ ਵੀ ਮੇਰੀ ਰ- ਰਾਹ ਸਿਰ ਗੱਲ ਗੱਲ ਦਾ ਜਵਾਬ
ਮਨਿੰਦਰ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਓ।
ਅੰਗਦ
ਮੰਮੀ ਮੰਮੀ ਨੇ ਕਿਹਾ ਵੀ ਤਾਈ ਨੂੰ ਅੱਜ ਕਿਤੇ ਨਹੀਂ ਲੈ ਕੇ ਜਾਣਾ, ਮਤਲਬ ਡਿਊਟੀ ਤੇ ਨਹੀਂ ਭੇਜਣਾ।
ਲੈ ਕੇ ਨਹੀਂ ਜਾਣਾ, ਜਾਣ ਨਹੀਂ ਦੇਣਾ ਕਿਤੇ।
ਹੁਣ ਸੁਣ ਲਓ ਅੱਗੇ ਨੀ ਮੈਂ ਕਿਆ ਕਿਹਾ, ਦੱਸ ਪੁੱਤ ਕਿਆ ਕਿਹਾ ਵੀ ਜਾਈ ਤੂੰ ਨਾਲ ਤਾਏ ਦੇ ਉੱਥੇ ਦਫ਼ਤਰ 'ਚ।
ਹਾਂ ਜਾਣ। ਹਾਂ, ਮੰਮੀ ਨੇ ਮੰਮੀ ਨੇ ਕਿਹਾ ਵੀ ਤਾਏ ਦੇ ਨਾਲ ਜਾਈ ਦਰਫ ਦਫ਼ਤਰ, ਠੀਕ ਆ।
ਆਹ ਦੇਖ ਲਾ, ਇਹਨੂੰ ਵੀ ਚਾਹੀਦੇ ਆ।
ਆ ਕੱਲੂ ਆਇਆ ਕਹਿਣਾ ਹੈ, ਅੰਕਲ ਸ਼ੀਦਾ ਜੀ ਅਭੀ ਹੈਪੀ ਦੀਵਾਲੀ, ਵੀ ਉਹ ਕੱਲ ਦੀਵਾਲੀ ਆਈ, ਵੀ ਅੱਜ ਸਾਨੂੰ ਜਿੰਨੀ ਵੀ ਦੀਵਾਲੀ ਆ ਸਾਰੀ ਉਹ ਤਾਏ ਨੂੰ ਦੇ ਦਿਓ, ਅਸੀਂ ਬੰਬ ਪਟਾਕੇ ਲੈ ਕੇ ਆਉਣੇ।
ਪਹਿਲਾਂ ਕਿਆ ਕਹਿਣਾ? ਹਾਂ, ਇਹ ਕਹਿੰਦੇ ਵੀ ਮੈਨੂੰ ਅੱਜ ਪੇਮੈਂਟ ਕੁਛ ਵੀ ਦੀਵਾਲੀ ਵੀ ਦਿੰਦੇ ਹੁੰਦੇ ਨੇ ਸਾਡੇ।
ਅੱਛਾ,
ਤੇ ਮੈਂ ਇਹਨਾਂ ਨੂੰ ਕਿਹਾ ਵੀ ਪਹਿਲਾਂ ਤਾਂ ਮੱਥਾ ਟੇਕੀ ਪੁੱਤ ਜਾ ਕੇ, ਸਾਰਿਆਂ ਨੂੰ ਵਧਾਈਆਂ ਕਹੀ ਦੀਵਾਲੀ ਦੀਆਂ, ਵੀ ਉਹਦੇ ਬਾਅਦ ਕਹੀ ਵੀ ਦੇਖੋ ਅੱਠ ਛੇ ਸੱਤ ਸਾਲ ਹੋ ਗਏ ਸਾਡੇ ਤਾਏ ਨੂੰ ਲੱਗੇ ਨੂੰ ਤੁਹਾਡੇ ਕੋਲ, ਵੀ ਅੱਜ ਤੱਕ ਅਸੀਂ ਤੁਹਾਡੇ ਦਫ਼ਤਰ ਨਹੀਂ ਆਏ। ਅਸੀਂ ਤਾਏ ਨੂੰ ਅੱਜ ਤਾਂ ਲੈ ਕੇ ਆਏ, ਮੂੰਹ ਲੁਕਾਉਂਦੇ ਨੇ ਵੀ ਭਾਈ ਜਿਹੜੀ ਅੱਜ ਦੀ ਦੀਵਾਲੀ ਹੈ ਤਾਏ ਦੀ, ਉਹ ਸਾਡੇ ਹੱਥ ਰੱਖ ਦੋ, ਨਾਲੇ ਸਾਡੇ ਤਾਏ ਆ, ਵੀ ਅੱਜ ਅਸੀਂ ਬੰਬ ਪਟਾਕੇ ਲੈਣੇ ਆ।
ਹਾਏ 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 ਹਾਏ,
ਅੱਜ
ਲੈ ਫੜ ਭਾਈ,
ਇਹ ਲੈ।
ਤਾਏ ਮੰਮੀ
ਨਹੀਂ ਬੀਬੀ,
ਤਾਏ ਨਹੀਂ ਲੈਣੇ, ਮੰਮੀ ਵਿੱਚ
ਹਾਲੇ ਦੋਹਾਂ ਦੀ ਆ।
ਹਾਂ ਹਾਂ ਦੇਖ ਲੈ, ਹਾਂ ਦੇਖ ਲੈ, ਨਹੀਂ
ਹਾਂ
ਨਹੀਂ, ਮੈਂ ਤਾਂ ਦੇਣੀ ਹੈ ਨਾ।
ਚੁੱਪ ਤਾਂ ਖੜ ਜਾ, ਤੇਰੇ ਨਾਲ ਤਾਂ ਹਲੇ ਗੱਲੇ ਨਹੀਂ ਹੁੰਦੀ, ਤੇਰੇ ਨਾਲ ਤਾਂ ਬਾਅਦ ਚ ਆਊ, ਤੇਰੇ ਦੇ ਦੇਣੇ
ਤੇਰੀ ਗੱਲ ਤੇਰੇ ਵਾਲੇ ਦਫ਼ਤਰ ਬਾਅਦ ਚੋਂ ਆਉਂਦੇ ਆ।
ਇਹਦੇ ਮੇਰੇ ਕੋਲ ਆ ਗਏ, ਆ ਗਏ,
ਆ ਨਾ। ਦੇਖ ਝੂਠੇ ਯਾਰ, ਦੇਖ ਨਾ।
ਮੰਮੀ ਹੁਣ ਆਪੇ ਹੱਸ ਗਈ, ਹੁਣ ਕਹਿੰਦੀ ਪੈਸੇ ਲੈਣ ਜਾਣਾ ਉਹਨੇ।
ਇੱਕ ਇੱਕ ਗੱਲ ਹੈ।
ਆ ਗਏ ਮੇਰੇ ਕੋਲ। ਮੈਂ ਤੈਨੂੰ ਦੱਸਦੀ ਹਾਂ ਵੀ ਆ ਤਾਂ ਹਜ਼ਾਰ ਰੁਪਇਆ ਤੇਰਾ ਹੈ ਮਹਾ ਤੇ
ਹਾਂ,
ਹਾਂ, ਹਜ਼ਾਰ ਰੁਪਏ।
ਤੈਨੂੰ
ਅੱਛਾ
ਹਾਂ, ਦੋ ਦੋ।
ਆਏ ਅੰਗਦ ਦਾ ਹਜ਼ਾਰ ਰੁਪਇਆ
ਹਾਂ ਆ ਮੈਂ ਰੱਖ ਲੈਣਾ।
ਅੱਛਾ, ਤੂੰ ਖੜ ਜਾ ਖੜ ਜਾ ਖੜ ਜਾ, ਹਾਂ ਖੜ ਜਾ, ਹਾਂ
ਲੈਣ ਦਾ ਮੌਕਾ ਹੀ ਨਹੀਂ।
ਹਾਂਜੀ ਦੱਸੋ।
ਅੱਛਾ ਹੋਰ, ਹਾਂ
ਠੀਕ ਹੈ, ਆ ਪੰਜ ਸੌ ਰੁਪਏ ਦੀ ਚੀਜ਼ੀ ਨੇ।
ਲੈ ਦੇਖ ਲੈ,
ਵੇਖਿਆ ਸਿਆਣਾ ਪਹਿਲੇ ਹੀ ਫੜਾਤਾ ਵੀ ਇੰਨੇ ਕਿਤੇ ਨਿਬੜ ਜੂਗਾ ਸਿਆਣੇ ਬਹੁਤ।
ਨਹੀਂ ਆ ਤਾਂ ਦੇਖ ਲੈ, ਆਹ ਪੰਜ ਸੌ ਰੁਪਈਆ ਨਹੀਂ ਕਿ ਮੈਨੂੰ ਹੈ, ਮੈਨੂੰ ਵੀ ਇਹਦੇ ਵਿੱਚੋਂ ਭਾਈ ਤੂੰ ਲਿਆਈ ਚੀਜੀ ਹੈ, ਦੇਖ ਲੈ
ਮੈਂ ਪੱਚੀ ਸੌ ਰੁਪਇਆ। ਹਾਂ,
ਅੱਠ ਸੌ ਅੱਠ ਸੌ
ਹੈਂ, ਨਹੀਂ ਤਾਂ ਐ ਕਹੇ ਬੀਬੀ।
ਮੈਨੂੰ ਚੁੱਪ ਚੁੱਪ ਜੂਗਾ ਤੈਨੂੰ ਪਤਾ।
ਦੋ ਸੌ ਦਸ
ਹੁਣ ਦੋਵੇਂ ਭਾਈਆਂ ਦਾ ਹਜ਼ਾਰ ਹਜ਼ਾਰ ਹੈ ਪੁੱਤ।
ਦੇਖ ਬੀਬੀ, ਇੱਕ ਗੱਲ ਮੈਨੂੰ ਦੱਸ ਸੱਚੀ।
ਦਸ ਹੋ ਗਿਆ
ਅੱਛਾ ਬਾਈ, ਪਹਿਲਾਂ ਸਤਿ ਸ੍ਰੀ ਅਕਾਲ ਤਾਂ ਬੋਲ ਦੇ ਓ ਬਾਈ।
ਬੀਬੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਉਹ ਮੈਂ ਮੱਥਾ ਟੇਕਣਾ ਪੁੱਤ ਸਵੇਰ ਨੂੰ
ਅੱਠ ਸੌ
ਫਤਿਹ।
ਸਰਦੀਆਂ ਦਾ
ਅੱਠ ਸੌ ਰੁਪਏ।
ਦੀਵਾਲੀ ਦੀਆਂ ਲੱਖ ਲੱਖ ਸਭ ਨੂੰ ਮੁਬਾਰਕਾਂ।
ਹਾਂਜੀ, ਜੇ ਤੁਸੀਂ ਵੀ ਮੇਰੇ ਭਾਜੀ ਤੋਂ, ਮੇਰੇ ਬੜੇ ਭਾਈ ਤੋਂ ਦੀਵਾਲੀ ਲੈਣੀ ਹੋਵੇ ਤਾਂ ਆ ਸਕਦੇ ਆ।
ਇਹਨਾਂ ਦੇ ਆ ਜਾਣੇ।
ਹਾਂ
ਹਜੇ ਭੈਣ ਦੀ ਦੀਵਾਲੀ ਬਾਕੀ ਆ, ਪਰ ਨਿਆਣਿਆਂ ਦਾ ਪੱਚੀ ਸੌ ਚ ਕਿਹੜਾ ਛੁੱਟ ਗਿਆ ਭਾਈ ਦਾ ਵੀ ਮੈਂ ਰਹਿ ਗਈ ਹੈ ਤਾਂ ਭੈਣ ਨੂੰ ਵੀ ਦੀਵਾਲੀ ਦਿੰਦੇ ਹੁੰਦੇ ਨੇ।
ਹਾਂ ਹਾਂ ਇਹ ਬੀਬੀ, ਹਾਂ ਇਹ ਤਾਂ ਬਾਈ ਹੁਣ ਦੇਖ ਆ ਸੁਣ ਲਾ, ਮੇਰੀ ਤਾਂ ਕਰਾਰੀ ਅੜ ਗਈ।
ਹੈ ਹੁਣ ਦੱਸ।
ਹੁਣ ਦੱਸ ਬਾਈ ਤੂੰ।
ਮੈਨੂੰ ਤਾਂ ਮੈਨੂੰ ਲੱਗਦਾ ਇਹ ਕੋਈ ਅਹ, ਦੇਖ ਕੇ ਆਇਆ ਹੋਣਾ ਸੂਟ ਸਾਟ ਇਹ ਮਾਲ 'ਚ।
ਦੇ ਦੂੰਗੇ।
ਹਜ਼ਾਰ ਰੁਪਿਆ।
ਗੱਬਰ ਦੇ ਨਾਲ ਕੋਈ ਦੁਕਾਨ ਹੋਣੀ ਆ, ਮੈਨੂੰ ਤਾਂ ਉੱਥੇ ਲੈ ਕੇ ਜਾਣਾ ਸੀ ਮੇਰੇ ਭਾਈ ਨੇ, ਤਾਂ ਹੀ ਕਹੀ ਜਾਂਦੇ ਮੈਂ ਚਰਨਜੀਤ ਨੂੰ ਉਡੀਕਦਾ ਸੀ ਹੈ ਦੀਵਾਲੀ ਤੇ।
ਦਸ ਹਜ਼ਾਰ ਰੁਪਿਆ।
ਕਿੰਨੇ ਹਜ਼ਾਰ ਆ ਹੋ ਗਿਆ?
ਹਜ਼ਾਰ ਤਾਂ ਦੋ ਹਜ਼ਾਰ ਤਿੰਨ
ਹਟ ਜਾ।
ਦੋ ਹਜ਼ਾਰ ਪੱਚੀ ਸੌ
ਦੋ ਪੱਚੀ ਸੌ।
ਪੱਚੀ ਸੌ ਰੁਪਈਆ ਪੁੱਤ।
ਸਾਰੇ।
ਇਹ ਆਪਣੇ ਸੌਦੇ ਪੱਤੇ ਲਿਆ।
ਲਾ ਸੌ ਹੋਰ ਲੈ ਲੈ।
ਲੈ
ਹਾਂ,
ਚੱਲ ਬਸ।
ਕਹਿੰਦੇ ਆਪਣੇ ਚਾਹੇ ਸੌਦੇ ਪੱਤੇ ਲਿਆਇਓ ਚਾਹੇ ਬੰਬ ਲੈ ਲਿਓ।
ਅਭੀ ਵੀ ਅੱਜ ਮੈਨੂੰ ਬੀਬੀ ਨੇ ਦੇਤਾ ਸੌ ਰੁਪਇਆ, ਕਹਿੰਦੀ ਚਾਰ ਜੀ ਨੂੰ ਦੇ ਦੋ।
ਲਓ ਜੀ।
ਸੁਣ ਤਾਂ ਲੈ ਇੱਧਰ, ਕਹਿੰਦੇ ਸੌਦੇ ਪੱਤੇ ਲਿਆਇਓ ਆਪਣੇ ਭਾਈ ਚਾਹੇ ਬੰਬ ਲੈ।
ਸੌ
ਦੇਖੀ ਕਿੰਨੇ ਖਰਾਬ ਤੁਸੀਂ।
ਸੌ ਤੇ ਦੋ ਸੌ
ਆਹ ਦੇਖ ਲੈ ਕੁਝ।
ਦਸ ਸੌ ਗਿਆਰਾਂ ਸੌ।
ਇਹਨੂੰ ਦੇਤਾ ਖੜ ਜਾ, ਉਹਨੂੰ ਦੇਖਣ ਦੇ।
ਲਿਆਉਂਗੇ ਬੰਬਾ ਬੰਬ ਵੀ ਲਿਆਉਂਗੇ।
ਬੀਬੀ ਬੀਬੀ ਪਾੜ ਦੇਣੇ ਮੇਰੇ, ਪਾੜਤਾ ਨੇ ਪੰਜ ਸੌ ਰੁਪਇਆ ਪਾੜਤਾ ਨੇ ਮੂੰਹ 'ਚ ਪਾ ਕੇ।
ਬੀਬੀ ਹਾਂ ਪਾੜ ਦਿੰਦਾ ਏ।
ਕੋਈ ਪਾੜਿਆ ਨਹੀਂ ਹੈ, ਝੂਠ ਖਾਦੇ ਬੋਲਦਾ ਤੂੰ?
ਆ ਸੁਣ, ਹੈਪੀ ਦੀਵਾਲੀ ਦੀਵਾਲੀ ਕਰ ਲੈ।
ਪਾਪਾ, ਆਲੇ ਫੜ ਲਓ, ਐੜੇ ਫੜ ਲਓ।
ਇਹ ਕਹਿੰਦਾ ਪਾੜੇ ਨਹੀਂ
ਹਾਂ ਦੇਖ ਲੈ, ਝੂਠ ਬੋਲਦਾ।
ਦੇ ਦੇਖਤਾ ਇਹਨਾਂ ਨੂੰ।
ਬਟੂਆ ਦੋ।
ਦੋ ਕਰ ਦਿੰਦਾ ਜੀ, ਦੋ।
ਆ ਲੈ ਫੜ ਲਾ, ਕੋਈ ਨਹੀਂ, ਫੜ ਲਾ ਆਪਣੇ ਕੋਲੇ, ਬੀਬੀ ਨੇ
ਦੋ ਨਾ ਕਰੀ
ਇਹਨੇ
ਦਿੱਤੇ।
ਦੋ ਉਹ ਦੇਖ ਲੈ
ਤਾੜ ਦੇਣੇ ਬੀਬੀ ਆ ਫਿਰ
ਬੀਬੀ, ਐ
ਪਾੜੀ ਨਾ
ਭੀੜ ਹੁੰਦੀ ਹੈ ਬਹੁਤ ਉੱਥੇ।
ਬੀਬੀ, ਤੇਰੀ ਹੱਥ।
ਕਹਿੰਦੇ
ਐ ਬੀਬੀ।
ਅਹ ਲਿਆ ਉਸ ਵਾਰ ਵੀ
ਜਿੰਨਾ
ਮੈਨੂੰ ਕਹਿੰਦੇ ਸਮਾਨ ਲੈ ਕੇ ਤੁਸੀਂ ਲੈ ਲਓ
ਟਾਈਮ ਲਿਆ।
ਲੈ।
ਪੈਸੇ ਵਾਲੇ, ਤੁਸੀਂ ਜਾਓ ਦੁਬਾਰਾ ਦੋਏ ਭਾਈ ਲੈ ਕੇ ਆਓ ਸਮਾਨ।
ਤਾਇਆ ਨਹੀਂ ਬੈਠਾ ਹੈ?
ਉਹ ਹਾਂ।
ਇੱਕ ਨੇ ਲਾਉਣਾ ਸੀ, ਤਾਇਆ ਨਹੀਂ ਬੈਠਾ।
ਬੰਬ ਲਿਆਉਂਗੇ ਪਹਿਲਾਂ ਸੌਦੇ ਲਿਆਉਂਗੇ।
ਲੈ ਸੁੱਦੇ।
ਬੰਬ ਵੀ ਲਿਆਉਂਗੇ।
ਇਹਨਾਂ ਨੂੰ ਭਾਈ ਆਪਣਾ ਹਜ਼ਾਰ ਹਜ਼ਾਰ ਰੁਪਏ ਦਾ ਆਪਣੇ ਨਿਆਣਿਆਂ ਨੂੰ ਜੋ ਮਰਜ਼ੀ ਦੇ ਦੇ।
ਪਾਪਾ, ਕਿੰਨੇ ਵੜ ਗਏ? ਸੌ ਆ ਸੌ।
ਹਾਂ ਚੱਲ ਜਿਹੜਾ ਮਰਜ਼ੀ ਦੇ ਦੇ।
ਵਰਦੀ ਲੈ ਲੂਗਾ ਆਪਣੇ, ਉਹ ਬੈਗ ਪਾਟਾ ਉਹ ਲੈ ਲਵੇ।
ਦੋ ਹਜ਼ਾਰ ਰੁਪਇਆ,
ਹਾਂ
ਬਸ ਬੰਬ ਰਹਿਣ
ਸੌ
ਤੇ ਬੰਬ
ਦੇਣੇ।
ਰੁਪਇਆ
ਲੈਣੇ ਆ।
ਨਹੀਂ, ਮੇਰੀ ਗੱਲ
ਬੇਟਾ,
ਓ ਯਾਰ ਬੰਬ
ਸੁਣ ਲਓ।
ਸੌ ਰੁਪਇਆ ਹੋਰ ਦੇਤਾ।
ਲੈਣੇ ਆ ਤੇ।
ਨਹੀਂ, ਵੀਡੀਓ ਦੀ ਗੱਲ, ਵੀਡੀਓ 'ਚ ਵੀ ਬੰਬਾਂ ਦੀ ਇੱਕ ਮਿੰਟ ਦੀ ਸਵਾਹ ਬਣ ਜਾਣੀ, ਉਹਦਾ ਕੋਈ ਉਹ ਨਹੀਂ ਹੈਗਾ।
ਹੂੰ ਸਹੀ ਗੱਲ ਆ।
ਮੈਂ ਤਾਂ ਮੇਰੀ ਤਾਂ ਗੱਲ ਇਹੀ ਹੈ ਵੀ ਭਾਈ ਆਪਣੀ ਵਰਦੀ ਲੈ ਲਵੇ ਸਿਆਲ ਦੀ, ਆਪਣੇ ਬੂਟ ਲੈ ਲਵੇ, ਆਪਣੇ ਬੈਗ ਲੈ ਲਵੇ।
ਬਸ
ਪੱਚੀ ਸੌ ਰੁਪਇਆ ਮੈਂ ਇਹਨਾਂ ਨੂੰ ਫੜਾਉਂਦਾ ਇਹ ਵੀ ਆਪਣੇ
ਮੰਮੀ,
ਕੈਂਸਲ ਤੇਰੇ ਬੰਬ
ਲਾ
ਬਾਰਾਂ ਸੌ ਰੁਪਏ ਦੀ ਤੇ ਵਰਦੀ ਆਉਣੀ ਆ।
ਪਟਾਕੇ ਆ।
ਤੇ ਲੈ ਸਕਦਾ ਇਹਨਾਂ ਦੀ।
ਮੈਂ ਤੈਨੂੰ ਦੱਸਦੀ ਆ, ਬਾਰਾਂ ਸੌ ਆਪਣੇ ਵਾਲਾ ਕੰਮ ਨਹੀਂ ਅੱਗੇ ਪੰਜ ਸੌ ਰੁਪਏ ਦਾ ਸਰ ਜਾਣਾ ਸੀ। ਬਾਰਾਂ ਸੌ ਦੀ ਵਰਦੀ, ਪੰਜ ਸੱਤ ਸੌ ਦਾ ਬੈਗ, ਪੰਜ ਸੌ ਦੇ ਆ ਜਾਣੇ ਬੂਟ।
ਨਹੀਂ ਆਏ ਕਰ, ਇੱਕ ਬੰਬ ਲਿਆਵੇ ਬੜਾ ਸੌ
ਪੁੱਤ, ਪਤਾ ਕਿਆ, ਤੇਰੀ ਸਾਲ ਭਰ ਚੱਲਣੀ ਆ, ਬੰਬ ਲੈ ਲੈ ਥੋੜਾ, ਇਹ ਤਾਂ ਸਵਾਹ ਹੀ ਬਣ ਜਾਣੀ ਆ।
ਹੈ। ਹੋ
ਅੱਜ ਬਾਪ ਵੀ ਤਾਂ ਦਵਾਊਗਾ,
ਆ ਸੌ ਰੁਪਿਆ ਤੈਨੂੰ ਬੀਬੀ ਨੇ ਪਤਾ ਕਾਹਦੇ ਦਿੱਤਾ?
ਹਾਂ।
ਬੰਬਾਂ ਜੋਗਾ
ਇਹ ਬਾਪ ਵੀ ਤਾਂ ਬੈਠਾ, ਉਹ ਦਵਾ ਸਕਦਾ।
ਨਹੀਂ
ਵੀ ਸੌ ਰੁਪਏ ਦੇ ਬੰਬ ਲਿਆਉਣੇ।
ਨਾ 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 ਨਾ,
ਕਾਹਤੇ
ਬੀਬੀ ਦਾ ਪੁੱਛੋ।
ਪੁੱਛ ਲੈ, ਬੀਬੀ ਨੇ ਤਾਂ ਹੀ ਦਿੱਤੇ ਆ ਕਹਿੰਦੀ।
ਇਕੱਠੇ ਕਰਕੇ ਦਿੰਦੀ ਆ, ਛੱਡ ਦੂੰਗਾ ਤੂੰ।
ਏਟੀਐਮ ਤੁਹਾਡੇ ਕੋਲ ਆ? ਨਾ ਨਾ,
ਇਕੱਠੇ ਕਰਕੇ ਲੈ ਲਾ। ਹਾਂ
ਚੱਲ ਮੇਰਾ।
ਉਹ ਬਾਈ ਨਾ ਤਾਂ ਤੂੰ ਤਿਆਰ ਹਾਲੇ ਤੱਕ ਹੋਇਆ, ਨਾ ਬੀਬੀ ਹੋਈ, ਇਹ ਤਾਂ ਗੱਲ
ਚੱਲ ਚੱਲ ਚੱਲ। ਮੈਂ ਕਿਆ ਕਰਨਾ?
ਮੈਂ ਤਾਂ ਜਾਣਾ ਨਹੀਂ ਆ, ਤੁਸੀਂ ਹਾਲੇ ਪਹਿਲਾਂ
ਚਮਕੌਰ ਨੂੰ ਜਾਣਾ।
ਨਹੀਂ ਪੁੱਤ, ਮੈਨੂੰ ਨਾ ਲੈ ਕੇ ਜਾ ਤੂੰ,
ਚਮਕੌਰ ਜਾ ਕੇ ਦੂਏ ਸੌਦੇ ਲੈ ਆਓ।
ਨਹੀਂ ਆ ਦੇਖਿਆ, ਜਦ ਵੀ ਮੈਂ ਬੀਬੀ ਨੂੰ ਕਹਿੰਦਾ, ਬੀਬੀ ਉਹ ਤੁਰ ਕੇ ਜਾਂਦੀ ਆ,
ਮੇਰਾ ਕੰਮ ਨਹੀਂ। ਮੈਂ ਦੇਖ ਚੁੰਨੀਆਂ ਦੀ ਤਿਆਰੀ ਕਰਨੀ ਹੈ, ਪੈਸੇ
ਹਾਂ ਮੰਮੀ, ਅੰਕਲ ਦਾ ਵੀ
ਤੁਰ ਕੇ ਜਾਂਦੀ।
ਤੜਾਉਣੇ ਹੈ, ਪੈਸੇ ਤੜਾਉਣੇ ਮੈਂ।
ਲੱਗਦਾ ਹੈਗਾ। ਹਾਂ, ਨਿਆਣੇ ਤੜਾ ਲਿਆ ਉਹਨੇ ਪੈਸੇ ਦੇ।
ਕੋਈ ਨਹੀਂ, ਅਸੀਂ ਤੜਾ ਲਿਆਉਂਦੇ ਆ, ਅਸੀਂ ਤੜਾ ਲਿਆ ਆ।
ਉਹ ਉਹਨਾਂ ਚੁੰਨੀਆਂ ਦੇ
ਬਹਾਨੇ ਨਾਲ ਆ, ਬਹਾਨੇ
ਕਿੱਲੇ ਕਿੱਲੇ ਬੰਨਣੇ।
ਚੁੰਨੀਆਂ ਨਹੀਂ ਭਾਣ।
ਬਹਾਨੇ ਨਾਲ ਆ,
ਨਹੀਂ, ਮੈਂ ਤਿਆਰੀ ਹੁਣ ਤੇ ਕਰੂੰਗੀ ਪੁੱਤ, ਸੌ ਕੰਮ ਹੈ।
ਅਸੀਂ ਤੇਰੇ ਨਾਲ ਕਰਾ ਦੇਣੀ।
ਮੈਂ
ਦੇਖ ਮੰਮੀ, ਜੱਦੀ
ਚੱਲ ਆਇਆ
ਸਿਆਣੀ ਹਾਂ।
ਬੈਠੀ ਆ, ਜੱਦੀ ਉਹ ਵੀ ਬੈਠੀ।
ਕਰ, ਗੱਲ ਸੁਣ, ਕਿਆ ਕਰਨੀ ਹੈ ਖੜੇ, ਕਿਆ ਕਰਨੀ ਹੈ ਤਿਆਰੀ?
ਮੈਂ ਆਪਣਾ ਸੌ ਭਾਂਡਾ ਮਾਂਜੂਗੀ, ਕੱਟੀ ਨੂੰ ਬਾਹਰ ਕੱਖ ਪਾਵਾਂ।
ਹਾਏ ਹਾਏ, ਇਹ ਤਿਆਰੀ ਹੋ ਗਈ।
ਮੰਮੀ, ਜੱਦੀ ਜੱਦੀ ਕਾਹਦੀ ਸੋਚਦੀ ਨਹੀਂ ਤੀ ਇਹ ਗੱਲ ਵੀ ਚਰਨਜੀਤ ਉਹਨਾਂ ਨੇ ਆਉਣਾ।
ਨਹੀਂ, ਮੈਂ ਤਾਂ ਬੈਠੀ ਸੀ।
ਆ ਕੋਈ ਨਹੀਂ ਕਰਦਾ।
ਪਤਾ ਕਾਹਤੇ ਸੋਚਦੀ ਸੀ ਬੀਬੀ ਨੂੰ ਐਂ ਤਾਂ ਮੈਂ ਕੰਮ ਰੋਕ ਕੇ ਰੱਖਾਂ ਵੀ ਮੈਨੂੰ ਕਿਤੇ ਇਹਨਾਂ ਨੇ ਚਮਕੌਰ ਨੂੰ ਜਾਣਾ ਨਾ ਪਵੇ।
ਨਹੀਂ ਨਹੀਂ, ਤੁਸੀਂ ਜਦ ਲਿਆਉਣੇ ਵਾਲੇ ਹੈਗੇ
ਤੈਨੂੰ ਕਿਆ ਹੁੰਦਾ ਹੈ?
ਮੈਨੂੰ ਤਾਂ ਆਪਣੇ ਅੰਗਦ ਨੇ, ਮੈਂ ਦੋਨਾਂ ਨੂੰ ਕਹਿੰਦੀ ਤੁਸੀਂ ਦੋਏ ਆਓ ਭਾਈ ਜਾ ਕੇ ਚੱਲੇ, ਮੇਰੇ ਤਾਂ ਅੰਗਦ ਨੇ ਨਹੀਂ।
ਕਿਆ ਕਰਨਾ। ਮੈਂ ਕਿਹਾ ਜਦ ਤੁਸੀਂ ਲਿਆਉਣੇ ਵਾਲੇ ਹੈਗੇ,
ਤੈਂ ਜਾਣਾ ਹੈ ਬੀਬੀ ਨਾਲ,
ਮੈਂ ਜਾਵਾਂ
ਮਾਂ ਚੁੰਡੀ ਕੀ ਸੀ ਲੈ
ਤੈਂ ਜਾਣਾ ਹੈ।
ਮੈਨੂੰ ਕੱਤਾ ਦਾ
ਆਦਮੀ ਆਦਮੀ ਫਿਰ ਤਾਂ ਉੱਥੇ ਜਾਏ ਲੈ ਕੇ ਆਈ ਮੈਂ।
ਤੈਨੂੰ ਦੀਵਾਲੀ ਦਿਖਾਉਂਦੇ ਆ। ਚੱਲ ਚੱਲ, ਖੜੀ ਹੋ ਖੜੀ। ਕਿਆ ਕਿਆ ਕਰਨਾ ਦੱਸ ਮੈਨੂੰ, ਕਿਆ ਕਰਨਾ ਹੈ?
ਦਿੱਲੀ ਕਿੰਨੇ ਆ? ਮੈਂ ਪੰਜ ਪੰਜ ਸੌ ਰੁਪਏ ਦੇ ਹਿਸਾਬ।
ਪੁੱਤ ਤੈਨੂੰ ਨਹੀਂ ਮੇਰਾ ਪਤਾ, ਮੇਰੇ ਤੇ ਤੁਰ ਨਹੀਂ ਹੁੰਦਾ,
ਚੱਲ ਥੋੜਾ ਮੈਨੂੰ ਦੇ ਲੈਣ
ਤੈਂ ਤੁਰ ਕੇ ਥੋੜੀ ਜਾਣਾ ਹੈ।
ਸਰੀਰ ਕੰਬਦਾ ਮੇਰਾ।
ਤੇ ਪੰਜ ਸੌ ਰੁਪਏ ਤਾਈ ਨੂੰ ਚਾਹ ਕਰ
ਇਹ ਤੈਂ ਗੱਡੀ 'ਚ ਜਾਣਾ ਹੈ।
ਉਹ ਮੈਂ ਕਿਆ ਕਰਨਾ
ਲੈ ਜਾਂਦੇ।
ਸਮਾਨ ਲੈ ਕੇ ਆਉਣਾ।
ਉੱਥੇ, ਥੱਕ ਜਾਣਾ, ਥੱਕ ਨਹੀਂ ਜਾਣਾ ਮੈਂ।
ਇਹ ਆਏ ਨਾ ਕਰ, ਤੈਨੂੰ ਗੱਡੀ 'ਚ ਬਿਠਾ ਦੇਣਾ ਮੈਂ ਜੇ ਥੱਕ ਗਈ।
ਨਹੀਂ,
ਬਬਲੀ।
ਚੱਲ ਚੱਲ, ਖੜੀ ਹੋ ਚੇਲੀ, ਚੱਲ ਚੱਲ।
ਬਹੁਤ ਚਿਰ ਲੱਗਣਾ ਉੱਥੇ ਕਿਤੇ।
ਚਰਨਜੀਤ, ਕਹਿ ਬੀਬੀ ਨੂੰ।
ਹਾਂ, ਮੈਂ ਤਾਂ ਕਹਿੰਦੀ ਮੰਮੀ ਨੂੰ
ਨਹੀਂ, ਇੰਨਾ ਚਾਲਾ ਨਹੀਂ ਮੈਂ।
ਤਾਇਆ ਕਹਿੰਦਾ, ਤਾਇਆ ਕਹਿੰਦਾ।
ਸਮਾਂ ਕਿ ਅੰਗਦ ਨੂੰ ਲੈ ਜਾਓ, ਮੈਂ ਘਰ ਕੰਮ ਨਿਬੇੜ ਲੈਂਦੀ, ਮੇਰਾ ਸਵੇਰ ਦਾ ਕੰਮ ਪਿਆ ਹਜੇ ਜਿਹੜਾ।
ਹਾਂ ਚਰਨਜੀਤ, ਹੁਣ ਲਾ ਲਾ ਘੰਟਾ, ਆਪਾਂ ਲਾ ਦਿੰਦੇ ਆ ਘਰ ਕੰਮ ਕੰਮ ਨਿਬੇੜ ਕੇ ਫਿਰ ਚੱਲਦੇ ਆ, ਕੋਈ ਚੱਕਰ ਨਹੀਂ, ਸ਼ਾਮ ਆਪਣੀ ਓ ਆ।
ਤੁਸੀਂ ਤਾਂ ਉਹੀ ਵੀਡੀਓ ਬਣਾ ਲਈ, ਉਹਦੇ ਬਾਅਦ ਚਰਨਜੀਤ ਮੈਨੂੰ ਫੋਨ ਆ, ਇੱਕ ਮਿੰਟ, ਜਦ ਗੇਟ ਤੋਂ ਬਾਹਰ ਆਉਂਦਾ ਤੋੜ ਕੇ ਆਉਂਦਾ।
ਉਹ ਜਾਇਆ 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 ਜਾਇਆ
ਆ ਦੇਖ, ਤੂੰ ਕਹਿੰਦਾ ਪਾੜਦਾ, ਦੇਖ ਦੇਖੀ ਬੈਠਾ।
ਬੀਬੀ ਚੱਲ, ਦੇਖ ਅੱਗੇ ਅਛਰਾ
ਉਹ ਕਹਿੰਦਾ ਜਾਇਓ ਜਾਇਓ ਜਾਇਓ, ਗਾਣਾ ਪਾਓ।
ਜਾਣਾ ਹੈ ਤੇ ਵੀ।
ਜੇ ਜਾਇਆ ਸੌਦੇ ਨੂੰ ਜਾਇਆ।
ਅੱਛਾ, ਅੱਗੇ ਤੂੰ ਨਹੀਂ ਜਾਂਦਾ?
ਮੈਂ ਹੁਣ ਸੁਣ ਲਾ, ਮੈਨੂੰ ਆਇਆ ਫੋਨ
ਉਧਰ ਨੂੰ ਹੀ ਜਾਣਾ, ਉਧਰ ਨੂੰ ਲੈ ਲਿਓ।
ਚੱਲ ਐਂ ਕਰ
ਕਹਿੰਦਾ ਮੈਂ ਕਿਆ ਕੰਮ ਕਰਨਾ ਹੈ?
ਅੱਛੇ ਨੇ ਲੈ ਜਾਓ, ਮੈਂ ਰਹਿ ਜਾਣੀ
ਮੈਂ ਤੋੜਤਾ ਤੇ ਜਿੰਮ ਚ
ਬੀਬੀ, ਤੈਨੂੰ ਤਾਂ ਹੁਣ ਅਸੀਂ ਕਹਿਣਾ ਹੀ ਨਹੀਂ।
ਠੀਕ ਆ।
ਜਿੱਧਰ ਤੈਂ ਮੈਨੂੰ ਕਹਿਣਾ ਹੈ,
ਹੋਰ ਕਿਆ।
ਭਾਬੀ ਪਤਾ ਨਹੀਂ
ਮੈਂ ਵੀ ਤੈਨੂੰ ਕਹਦੇ ਕਰਨਾ ਭਾਈ ਮੈਂ ਨਹੀਂ ਜਾਣਾ।
ਨਹੀਂ, ਮੈਂ ਜਾਣਾ।
ਮੈਂ ਤੋੜਤਾ ਤੇ ਜਿੰਮ।
ਮੈਨੂੰ ਨਾ ਹੁਣ ਕਹੇ ਕਰੀ। ਮੈਂ ਵੀ ਮੈਂ ਵੀ ਹੁਣ ਤੈਨੂੰ ਇੱਕੋ ਗੱਲ, ਮਨਿੰਦਰ ਨਹੀਂ, ਕਿਆ ਗੱਲ, ਕਿਆ ਕਹਿਣੀ ਬੀਬੀ?
ਉਹ ਮੈਂ ਆਏ ਕਹਿੰਦੀ ਆ ਵੀ ਜਦ ਤੁਸੀਂ ਜਾਣੇ ਵਾਲੇ ਆ, ਮੈਂ ਕਿਆ ਕਰਨਾ ਹੈ, ਦੇਖੀ ਕਹਿੰਦਾ
ਆ ਦੇਖ ਲੈ ਇੱਧਰ ਮੇਰੇ ਨਾਲ ਲੱਗਦਾ। ਮੇਰੀ ਗੱਲ
ਬਾਏ।
ਇਹਨੂੰ ਪਤਾ ਵੀ ਬੀਬੀ ਤੇ ਫਿਰ ਨਹੀਂ ਹੁੰਦਾ।
ਮੰਮੀ, ਗੱਡੀ 'ਚ ਜਾਣਾ ਹੁਣ ਤੂੰ, ਤੈਨੂੰ ਗੱਡੀ 'ਚ ਬੈਠੀ ਬੈਠੀ ਜਿੱਥੇ ਤੂੰ ਸਵਾਰ ਕਰ।
ਨਹੀਂ ਲਿਆਉਣਾ ਕਿਆ ਹੈ? ਨਹੀਂ ਲਿਆਉਣਾ ਕਿ ਪਲੱਗਣ ਵਾਲਿਆਂ ਕੋਲ ਜਾਣਾ ਤੁਸੀਂ।
ਪਲੱਗਣ?
ਹਾਂ,
ਇਹ ਕਿਹੜੇ ਪਲੱਗਣ ਵਾਲੇ?
ਉਹਨਾਂ ਤੇ ਹੀ ਲਿਆਉਣੀ ਮਠਿਆਈ।
ਹਾਂ, ਪਲੱਗਣ ਵਾਲੇ। ਮਠਿਆਈ ਅੱਜ ਲੈ ਕੇ ਆਉਣੀ ਆ?
ਹਾਂ, ਇਹ ਕਿਆ ਲੈ ਕੇ ਆਉਣਾ ਤੁਸੀਂ, ਮੈਨੂੰ ਸਮਝ ਨਹੀਂ ਆਉਂਦੀ।
ਆ ਮੈਂ ਅੱਜ ਮਾੜਾ ਮੋਟਾ ਹੈ ਨਾ ਡੈਕੋਰੇਸ਼ਨ ਦਾ ਸਮਾਨ, ਫੁੱਲ ਹਾਰ ਹੈ, ਹੱਟੀਆਂ, ਆਹ ਸਮਾਨ ਤਾਂ ਲਿਆਈਏ।
ਫਿਰ ਇਹਨੂੰ ਚਾਂਦੀ ਤੇ ਬਥੇਰਾ ਜਾਣਾ।
ਤੈਨੂੰ ਕਿਆ ਹੁੰਦਾ?
ਲੋ ਯਾਰੀ।
ਉਹ ਮੈਂ ਤੁਰਨੇ ਤੇ ਮਰਦੀ ਆ ਫਿਰ
ਫੇਰ ਤੁਰਨੇ ਤੇ ਐ ਦੁਕਾਨ ਆ ਦੇਖ ਜਾ ਮਿੰਜੇ ਕੋਲ, ਐ ਗੱਡੀ ਲੱਗ ਜਾਣੀ ਕੋਲ।
ਉਹ ਜਿਹੜਾ ਅੰਕਲ ਕਿਆ ਕਿਆ ਉਹਦਾ ਨਾਮ ਜਿਹਦੇ ਤੋਂ ਉਦੋਂ ਤੂੰ ਲੈ ਕੇ ਚੱਕਰੀ ਕਿਆ ਨਾਮ
ਹਾਂ, ਜਿਹੜਾ ਕਤਲਗੜ੍ਹ ਸਾਹਿਬ ਕੋਲ ਅੰਕਲ, ਮੈਂ ਨਾਂ ਭੁੱਲ ਗਿਆ।
ਉਹਨਾਂ ਦੇ ਹੀ ਲੈ ਕੇ ਆਉਣਾ।
ਆ ਦੇਖੋ ਬਾਬਾ, ਇੱਕ ਇੱਕ ਗੱਲ ਦੱਸੀ ਆ ਮੈਂ, ਦੇਖ ਲਓ ਬਾਬਾ।
ਚੱਲ ਹੋ ਖੜੀ, ਛੇਤੀ ਕਰ।
ਕਾਲਾ ਬੰਨੂ ਕਾਲਾ।
ਹਾਂ, ਕਿੱਥੋਂ ਲਿਆਂਦੇ ਬੀਬੀ ਨੇ?
ਲੈ ਆਈ।
ਕਿੱਥੇ ਦੇ?
ਦੇਖਤੇ ਦਾ ਬੜੇ ਦਾ ਵੀ ਲੈਣੀ ਹੈ। ਮੈਂ ਕਹਿੰਦੀ ਹਾਂ, ਬਣੀ ਬੜੇ ਦਾ ਹੀ ਹੈ।
ਤੇਰਾ ਛੋਟਾ ਉਹ ਖੜ ਜਾ, ਇਹਨੂੰ ਚੱਕਦੀ। ਹਾਂ, ਛੋਟਾ
ਹਾਈ ਉਹਦੇ ਨਾਲ।
ਪੂਰਾ ਪੂਰਾ ਜੇ ਦਾ ਖੜ ਜਾ, ਪੁੱਠਾ ਲੈਂਦਾ ਕਰ।
ਨਾਲੇ ਮੈਂ ਉਹਨੂੰ ਕਿਹਾ, ਮੈਂ ਕਿਹਾ ਮੁੰਡਾ ਤਾਂ ਸਿਰ
ਚੱਲ ਠੀਕ ਲੱਗਦਾ ਹੈ।
ਚੱਲ
ਲੈ ਕੇ ਕਿੱਥੋਂ ਆਈ ਬੀਬੀ? ਐ ਮੈਨੂੰ ਐਂ ਤਾਂ ਤੇਰੇ ਮਾਲ ਲੈ ਕੇ ਕਿੱਥੋਂ ਆਈ ਆ?
ਕਿਹੜਾ ਉਮਰ ਬੱਟਾ?
ਲੈ, ਇਹ ਕਿੱਥੋਂ ਲੈ ਕੇ ਆਈ?
ਹਾਂ, ਚਮਕੌਰ ਤੇ।
ਚਮਕੌਰ ਸਾਹਿਬ ਤੋਂ? ਅੱਛਾ।
ਉਹ ਠੀਕ ਆ ਜਾਣਾ ਜਿਹੜੇ ਬੜਾ ਆਹ ਅੰਗਦ ਸੁਨਿੰਦਰ ਦਾ ਕਾਲਾ, ਉਹ ਆ ਜਾਣਾ ਇਹਦੇ ਉੱਪਰ।
ਇੱਕ ਆਹੇ ਦਾ, ਇੱਕ ਆਹੇ ਦਾ।
ਹਾਏ ਹਾਏ, ਖਾਲਸਾ ਖਾਲਸਾ ਚਾਚੀ ਲੈ।
ਜਿੱਦਾਂ ਨਾ ਟੋਪੀ ਨਹੀਂ ਇਹਦੇ, ਇਹਨੂੰ ਗਰਮੀ ਆ ਨਾ, ਮੰਨਦਾ ਬਹੁਤ ਇਹਦੇ ਗਰਮ ਕੱਪੜਾ ਪੈਂਦਾ ਹਜੇ ਵੀ। ਫਿਰ ਇਹ ਜਿਹੀ ਚੀਜ਼ ਉਹ ਜਿਹੀ ਨਾਰਮਲ ਬੰਨ ਹੁੰਦੇ,
ਹਾਂ, ਠੀਕ ਹੈ, ਵਧੀਆ, ਨਾਲੇ ਹਵਾ ਲੱਗੂਗੀ।
ਇਹੋ ਜਿਹੀ ਬੰਦੀ ਹੁੰਦੀ। ਇੱਕ ਚਿੱਟਾ ਮੇਰੇ ਕੋਲ ਇਹੋ ਜਿਹਾ।
ਆਹੇ ਇਹਨਾਂ ਦੇ ਤਿੰਨ ਦਿਨ ਹੈ, ਤਿੰਨ ਮਨਿੰਦਰ ਦੇ, ਤਿੰਨ ਇਹਦੇ ਹੈ। ਮਨਿੰਦਰ ਨੇ ਕਹਿਣਾ ਤੇ ਮੈਨੂੰ ਨਹੀਂ ਲੈ ਕੇ ਆਈ। ਆ ਮਨਿੰਦਰ ਦਾ ਦੇਖ ਤਾਂ ਬਣ ਕੇ
ਮਨਿੰਦਰ ਦੇਖੀ
ਮਨਿੰਦਰ ਰਿਆ।
ਐ ਮਨਿੰਦਰ ਦੇ
ਲੈ, ਚਾਬੀ ਵੀ ਮਿਲ ਗਈ ਤਾਂ ਜਿੰਦਾ ਵੀ ਤੋੜਤਾ ਚਾਰ ਦਾ।
ਮੇਰੇ ਜੋਗੇ। ਓ ਵਾਹ।
ਫਿਰ ਤੇਰਾ ਮਰ ਜਾਏ।
ਦਿਖਾਈ ਇੱਧਰ ਮਨਿੰਦਰ,
ਖਰਜਾ ਬੰਨ ਕੇ ਦਿਖਾਉ।
ਨਹੀਂ, ਆ ਮੇਰਾ ਚਿੱਟਾ ਫੇਵਰਟ ਆ ਮੇਰਾ।
ਆ ਵੀ। ਹਾਂ,
ਲੈ ਉੱਧਰ ਦਿਖਾ ਦੇ ਪਾਪਾ ਨੂੰ।
ਦਿਖਾਈ। ਆਏ ਹਾਏ,
ਕਿਆ ਲਿਖਿਆ ਹੋਇਆ ਹੈ?
ਖਾਲਸਾ।
ਖਾਲਸਾ, ਖਾਲਸਾ ਠੰਡਾ।
ਵਧੀਆ, ਗੁਰਦੁਆਰੇ ਦੇ ਜਾਨੇ ਬਣ ਗਏ।
ਆਹ ਦੇਖ ਲੈ, ਉਹਦੀ ਕਾਲਾ, ਉਹਦੇ ਵੀ
ਉਤਾਰ ਲਾ।
ਆ ਤੇਰੇ ਨੇ ਮਨਿੰਦਰ, ਆ ਇਹਦਾ
ਕਾਲਾ ਹੈ।
ਮੇਰੀ ਗੱਲ ਸੁਣੋ, ਮੈਂ
ਤਿੰਨ ਤੇਰੇ, ਤਿੰਨ ਇਹਦੇ ਨੇ, ਆ ਇਹਦਾ ਚਿੱਟਾ ਇੱਕ,
ਆ ਮੇਰਾ ਚਿੱਟਾ।
ਇੱਕ ਦੋ ਨੇ ਤੇਰੇ,
ਆ ਦੋ ਇਹਦੇ ਨਹੀਂ, ਛੱਡ ਛੱਡ ਛੱਡ।
ਆ ਬੜੇ ਤੇਰੇ ਹੀ ਨੇ ਤਿੰਨੇ।
ਉਹ ਚੱਲ ਕੋਈ ਨਹੀਂ ਪੁੱਤ, ਉਹਨੇ ਉਹਦੇ ਤਾਂ ਛੋਟੇ ਹੀ ਆਉਣੇ, ਤੇਰੇ ਬੜੇ ਆਉਣੇ ਆ। ਠੀਕ ਆ
ਛੋਟੇ ਹੀ ਨਹੀਂ ਆਉਣੇ, ਇਹਦੇ ਵੀ ਬੜਾ ਹੀ ਸ਼ੇਰਾ ਬੜਾ ਹੀ ਆ ਜਾਣਾ ਇਹਦੇ ਉੱਪਰ ਤੋਂ ਪਟਕਾ ਨਾ ਤਾਰ ਲਈ।
ਚੱਲ ਆਇਆ, ਤੈਂ ਮੈਨੂੰ ਪਕੜਨਾ।
ਠੀਕ ਹੈ,
ਇਹ ਹਟ।
ਇਹਦੇ ਵਿੱਚ ਪਾ ਦੇ।
ਬੀਬੀ ਆ, ਚੱਲ ਫੇਰ ਕਰ ਤਿਆਰੀ ਤੂੰ, ਚੱਲੀਏ ਆਪਾਂ। ਪਾ ਕੱਪੜੇ ਕੁੱਪੜੇ, ਚੱਲੀਏ ਆਪਾਂ।
ਗੱਡੀ ਨੂੰ ਕੱਢ ਬਾਹਰ।
ਮੈਂ ਕਰ ਦਿੰਦਾ, ਕੋਈ ਗੱਲ ਨੀ, ਤੂੰ ਕੱਪੜੇ ਕੁੱਪੜੇ ਪਾ। ਤੇ ਬਾਕੀ ਚਲੋ ਠੀਕ ਆ ਜੀ। ਤੇ ਹੁਣ ਚੱਲਦੇ ਆ ਜੀ ਸ਼੍ਰੀ ਚਮਕੌਰ ਸਾਹਿਬ,
ਮੂੰਹ ਪਰ ਨਾ ਮਾਰ।
ਐਨੀ ਤਾਂ ਭੀੜ ਆ ਉੱਥੇ ਗੱਡੀ ਨੂੰ ਕਿੱਦਾਂ ਕਰਾਂ?
ਤੇ ਚਮਕੌਰ ਸਾਹਿਬ ਜਾ ਕੇ ਲੈਣਾ ਜੀ ਸਮਾਨ, ਇੱਕ ਦੋ ਚੀਜ਼ਾਂ।
ਪੈਟਰੋਲ ਪੰਪ ਦੇ ਸਾਹਮਣੇ ਹੀ ਆ ਉਹ ਦੁਕਾਨ।
ਬਥੇਰੀਆਂ ਦੁਕਾਨਾਂ ਚਰਨਜੀਤ।
ਉਹ ਮੰਮੀ ਕਹਿੰਦੀ ਗਾਹਾਂ ਗੱਡੀ ਤੋਂ ਡਰਦੇ ਵੀ ਕਿੱਕਣ ਲੈ ਕੇ ਜਾਊਗਾ, ਧੱਕਾ ਲਵਾ।
ਅੱਛਾ, ਉਹ ਉਹ ਲੱਗੇ ਹੋਏ ਆ ਨੂੰ ਹੈਲੀਕਾਪਟਰ ਵਾਂਗੂ ਫਰ ਉੱਪਰ ਉੱਪਰ ਜਾਊ। ਪਰਵਾਹ ਕਾਹਦੇ ਕਰ ਗਈ ਤੂੰ?
ਹਸੀ ਹੁੰਦਾ।
ਇਹ ਆ ਕੀ ਆ ਲਾਈ ਗਈ ਗੱਡੀ। ਇਹ ਮਾਮਾ ਜੀ।
ਤੇ ਚਲੋ ਬਾਕੀ ਠੀਕ ਆ ਜੀ, ਤੇ ਮਿਲਦੇ ਆਪਾਂ ਹੁਣ ਤੁਹਾਨੂੰ ਸ਼੍ਰੀ।